ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤਖ ਗੁਰੂ ਨਿਸਤਾਰੇ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦਿੰਦੈ ਤੋਟ ਨ ਆਵਈ, ਅਗਣਤ ਪਰੇ ਭੰਡਾਰ। ਸੋ ਕਹੋ ਢਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਵਿਗਨ ਲਾਥੀ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਵਿਗਨ ਲਾਥੀ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ।
ਪ੍ਰਭ ਬਾਣੀ ਸ਼ਬਦ ਸੋ ਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੈ ਤੂੰ ਰਾਖਿਆ। ਰਹਾਉ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ। ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਦ ਪ੍ਰਤਪਾਲਾ। ਹਰਿ ਅੰਮ੍ਰਿਤ ਨਾਮ ਭੋਜਨ ਨਿਤ ਭੁੰਚਾ, ਸਰਬ ਵੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਈ। ਪ੍ਰਗਟ ਭਏ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ, ਸੋਰਠ ਰਾਗ ਮਹੱਲਾ ਪੰਜਵਾਂ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਧਨ ਭਏ ਅਰੋਗਾ। ਗੁਰੂ ਅਮਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ 611 ਅੰਗ ਦੇ ਉੱਤੇ ਇਸ ਸ਼ਬਦ ਨੂੰ ਸਾਡੇ ਸਾਹਮਣੇ ਰੱਖਦੇ ਹਨ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕਹਿੰਦੇ ਤੁਸੀਂ ਜਦੋਂ ਇਸ਼ਨਾਨ ਕਰੋਗੇ ਨਾ, ਇਸ਼ਨਾਨ ਕਰਕੇ ਉਸ ਪਰਮਾਤਮਾ ਨੂੰ ਸਿਮਰੋਗੇ, ਅੱਲਾ ਅੱਲਾ ਕਹੋਗੇ, ਵਾਹਿਗੁਰੂ ਵਾਹਿਗੁਰੂ ਕਹੋਗੇ, ਰਾਮ ਰਾਮ ਕਹੋਗੇ, ਕਹਿੰਦੇ ਤੁਹਾਡਾ ਮਨ ਵੀ ਤੇ ਤੁਹਾਡਾ ਤਨ ਵੀ ਉਹ ਅਰੋਗ ਹੋ ਜਾਣਾ, ਬਿਲਕੁਲ ਕੋਈ ਰੋਗ ਨਹੀਂ ਰਹਿਣਾ, ਅਰੋਗ ਹੋ ਜਾਣਾ। ਕੋਟ ਵਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਕਹਿੰਦੇ ਜਿਹੜੇ ਸਾਡੇ ਅੰਦਰ ਕਰੋੜਾਂ ਵਿਕਾਰ ਪੈਦਾ ਹੋਏ ਖੜੇ ਆ ਨਾ ਜੀ, ਮਾੜੇ, ਕਹਿੰਦੇ ਸਾਰੇ ਦੇ ਸਾਰੇ ਖਤਮ ਹੋ ਜਾਣਗੇ। ਪ੍ਰਗਟੇ ਭਲੇ ਸੰਜੋਗਾ, ਕਹਿੰਦੇ ਫਿਰ ਪਰਮਾਤਮਾ ਦਾ ਨਾਮ ਸਾਡੇ ਅੰਦਰ ਪੈਦਾ ਹੋਣਾ ਸ਼ੁਰੂ ਹੋ ਜਾਣਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਇਹ ਪਰਮਾਤਮਾ ਨੇ ਬਾਣੀ ਜਿਹੜੀ ਹੈ ਇਹ ਸੋਹਣਾ ਸ਼ਬਦ ਸਾਡੇ ਸਾਹਮਣੇ ਰੱਖਿਆ। ਸਾਰੀ ਦੀ ਸਾਰੀ ਬਾਣੀ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਪਰਮਾਤਮਾ ਦੀ ਬਾਣੀ ਹੈ ਤੇ ਸੋਹਣੇ ਸ਼ਬਦ ਨੇ, ਤੇ ਇਹਨਾਂ ਨੂੰ ਅਸੀਂ ਪੜ੍ਹ ਕੇ ਵਿਚਾਰ ਕੇ ਆਪਣੇ ਜੀਵਨ ਨੂੰ ਸੋਹਣਾ ਬਣਾਉਣਾ ਹੈ। ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦਾਂ ਦੇ ਸਰਤਾਜ ਉਹ ਸਾਨੂੰ ਸਮਝਾ ਰਹੇ ਹੈ, ਗਾਵੋ ਸੁਣੋ ਪੜੋ ਨਿਤ ਭਾਏ, ਗੁਰ ਪੂਰੈ ਤੂੰ ਰਾਖਿਆ। ਕਹਿੰਦੇ ਰੋਜ਼ ਗਾਵੋ, ਰੋਜ਼ ਸੁਣੋ, ਰੋਜ਼ ਪੜੋ। ਹੁਣ ਇੱਥੇ ਗੱਲਾਂ ਜਿਹੜੀਆਂ ਤਿੰਨ ਗੁਰੂ ਸਾਹਿਬ ਨੇ ਕਹੀਆਂ ਨੇ ਕਿ ਰੋਜ਼ ਗਾਵੋ, ਨਾ ਤੇ ਅਸੀਂ ਗਾਉਂਦੇ ਆ ਰੋਜ਼, ਨਾ ਰੋਜ਼ ਸੁਣਦੇ ਆ, ਨਾ ਰੋਜ਼ ਪੜ੍ਹਦੇ ਆ। ਮਨ ਲਾ ਕੇ ਕਹਿੰਦੇ ਤੁਸੀਂ ਸੁਣਨਾ, ਮਨ ਲਾ ਕੇ ਪੜ੍ਹਨਾ, ਮਨ ਲਾ ਕੇ ਹੀ ਗਾਉਣਾ। ਜੇ ਤੁਸੀਂ ਮਨ ਲਾ ਕੇ ਨਾ ਪੜ੍ਹਿਆ ਨਾ, ਗੁਰੂ ਸਾਹਿਬ ਕਹਿੰਦੇ ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਭੀਜੈ ਹਰ ਹਰ RAM ਰਾਜੇ। ਕਹਿੰਦੇ ਜੇ ਤੁਸੀਂ ਅੰਦਰੋਂ ਜੁੜ ਕੇ ਨਹੀਂ ਗਾਇਆ ਤਾਂ ਕਹਿੰਦੇ ਜਿੰਨੀਆਂ ਮਰਜ਼ੀ ਵੱਡੀਆਂ ਵੱਡੀਆਂ ਹੇਕਾਂ ਲਾ ਲਿਓ, ਕੁਛ ਨਹੀਂ ਬਣਨਾ। ਇੱਥੇ ਗੁਰੂ ਸਾਹਿਬ ਕਹਿੰਦੇ ਗਾਵੋ ਸੁਣੋ ਪੜੋ ਨਿਤ ਭਾਈ, ਹਰ ਰੋਜ਼ ਪੜੋ। ਕਹਿੰਦੇ ਗੁਰ ਪੂਰੈ ਤੂੰ ਰਾਖਿਆ। ਕਹਿੰਦੇ ਫਿਰ ਜਿਹੜੇ ਸਾਡੇ ਅੰਦਰ ਵਿਕਾਰ ਸੀ ਉਹਨਾਂ ਵੱਲੋਂ ਰੋਕ ਕੇ ਗੁਰੂ ਨੇ ਸਾਡੀ ਰੱਖਿਆ ਕੀਤੀ। ਰਹਾਉ, ਰਹਾਉ ਦਾ ਭਾਵ ਆਪਾਂ ਰੋਜ਼ ਹੀ ਗੱਲ ਕਰਦੇ ਹਾਂ ਕਿ ਇਸ ਸ਼ਬਦ ਨੂੰ ਤੁਸੀਂ ਬੜੇ ਧਿਆਨ ਦੇ ਨਾਲ ਸਮਝਣਾ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਵਛਲ ਦਇਆਲਾ। ਸਾਚਾ ਦਾ ਭਾਵ ਹੁੰਦਾ ਸੱਚਾ, ਕਿ ਪਰਮਾਤਮਾ ਸੱਚਾ ਹੈ। ਅਮਿਤ ਵਡਾਈ ਕਹਿੰਦੇ ਉਹਦੀ ਜਿਹੜੀ ਮਹਿਮਾ ਹੈ ਉਹ ਕਹਿਣ ਸੁਣਨ ਤੋਂ ਬਾਹਰ ਹੈ, ਉਹ ਮਿਣਤੀਆਂ 'ਚ ਨਹੀਂ ਆਉਂਦੀ। ਅਮਿਤ ਵਡਾਈ ਭਗਤ ਵਛਲ ਦਇਆਲਾ, ਕਹਿੰਦੇ ਉਹ ਆਪਣੇ ਪਿਆਰਿਆਂ ਤੇ ਬੜਾ ਦਇਆਲ ਹੁੰਦਾ ਹੈ। ਤੁਸੀਂ ਉਹਦੇ ਪਿਆਰੇ ਤੇ ਬਣ ਕੇ ਵੇਖੋ। ਕਹਿੰਦੇ ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਵਿਰਦ ਪ੍ਰਤਿਪਾਲਾ। ਕਹਿੰਦੇ ਉਹ ਆਪਣੇ ਸੰਤਾਂ ਦੀ ਪੈਜ ਰੱਖਦਾ ਆਇਆ, ਅੱਜ ਤੋਂ ਨਹੀਂ, ਉਹ ਤੇ ਕਹਿੰਦੇ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ।
ਕਹਿੰਦੇ ਸੰਤਾਂ ਕੀ ਪੈਜ ਰੱਖਦਾ ਆ। ਸੰਤ ਕਿਹੜੇ ਆ ਜੀ? ਚੋਲੇ ਵਾਲੇ ਨੂੰ ਸੰਤ ਨਹੀਂ ਕਿਹਾ, ਸੰਤ ਘਰਾਂ 'ਚ ਰਹਿਣ ਵਾਲਾ ਵੀ ਹੋ ਸਕਦਾ ਹੈ। ਜਿਹੜਾ ਕਹਿੰਦੇ ਪ੍ਰਮਾਤਮਾ ਦੇ ਨਾਲ ਪਿਆਰ ਪਾ ਲਿਆ ਜਿਹਨੇ, ਜਿਹੜਾ ਇੱਕ ਪਰਮਾਤਮਾ ਦੀ ਗੱਲ ਕਰਦਾ ਹੈ, ਥਾਂ ਥਾਂ ਤੇ ਨਹੀਂ ਜਾਂਦਾ, ਗੁਰੂ ਸਾਹਿਬ ਕਹਿੰਦੇ ਅਸਲ ਦੇ ਵਿੱਚ ਉਹ ਸੰਤ ਹੈ। ਸੰਤਾਂ ਕੀ ਪੈਜ ਰੱਖਦਾ ਆਇਆ, ਆਦ ਬਿਰਦ ਪ੍ਰਿਤਪਾਲਾ। ਕਹਿੰਦੇ ਤੇ ਉਹਦਾ ਮੁੱਢ ਦਾ ਸੁਭਾਅ ਹੈ ਪਰਮਾਤਮਾ ਦਾ ਕਿ ਉਹ ਆਪਣੇ ਪਿਆਰਿਆਂ ਦੀ ਪੈਜ ਰੱਖਦਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ। ਕਹਿੰਦੇ ਅਸੀਂ ਰੋਜ਼ ਪ੍ਰਸ਼ਾਦਾ ਛਕਦੇ ਹਾਂ ਨਾ, ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ। ਕਹਿੰਦੇ ਪਰਮਾਤਮਾ ਦੀ ਬਾਣੀ ਜਿਹੜੀ ਹੈ ਇਹ ਅੰਮ੍ਰਿਤ ਹੈ, ਇਹਨੂੰ ਕਹਿੰਦੇ ਭੋਜਨ ਬਣਾ ਲਓ, ਇਹਨੂੰ ਰੋਜ਼ ਛਕੋ। ਸਰਬ ਵੇਲਾ ਮੁਖ ਪਾਵੋ। ਸਰਬ ਵੇਲਾ ਦਾ ਭਾਵ ਕਿ ਸਾਰੇ ਕੋਈ ਵੇਲਾ ਹੋਵੇ ਚਾਹੇ ਅੱਠੇ ਪਹਿਰ ਉਸ ਪ੍ਰਮਾਤਮਾ ਦਾ ਮੂੰਹ 'ਚ ਆਪਣਾ ਸ਼ਬਦ ਰੱਖੋ, ਵਾਹਿਗੁਰੂ ਕਹੋ, ਰਾਮ ਕਹੋ, ਅੱਲਾ ਕਹੋ, ਜੋ ਮਰਜ਼ੀ ਕਹਿੰਦੇ ਰਹੋ, ਪਰ ਕਹਿੰਦੇ ਉਹ ਪ੍ਰਮਾਤਮਾ ਦੇ ਨਾਮ ਨੂੰ ਜਪਦੇ ਰਹੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਜਰਾ ਦਾ ਭਾਵ ਹੁੰਦਾ ਬੁਢੇਪਾ, ਜਿਵੇਂ ਜਰ ਲੱਗ ਜਾਂਦੀ ਹੈ ਨਾ, ਜਰ ਆਈ ਜੋਬਨ ਹਾਰਿਆ, ਕਹਿੰਦੇ ਨਾ ਤੇ ਬੁਢੇਪਾ ਆਉਣਾ, ਜਰਾ ਮਰਾ ਦਾ ਭਾਵ ਹੁੰਦਾ ਨਾ ਮੌਤ ਆਉਣੀ ਹੈ। ਕਹਿੰਦੇ ਤਾਪ ਬਿਮਾਰੀਆਂ ਜਿਹੜੀਆਂ ਮਨ ਦੇ ਰੋਗ ਨੇ, ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਕਹਿੰਦੇ ਤੁਸੀਂ ਪ੍ਰਮਾਤਮਾ ਦੇ ਗੁਣ ਗਾਓ, ਨਾ ਤੁਹਾਨੂੰ ਬੁਢੇਪਾ ਆਉਣਾ, ਨਾ ਤੁਹਾਡੀ ਮੌਤ ਹੋਣੀ ਹੈ ਕਹਿੰਦੇ, ਤੇ ਨਾ ਹੀ ਤੁਹਾਨੂੰ ਕੋਈ ਰੋਗ ਲੱਗਣਾ। ਹੁਣ ਮੌਤ ਦੀ ਗੱਲ ਇੱਥੇ ਗੁਰੂ ਸਾਹਿਬ ਕਰਦੇ ਆ, ਸਰੀਰ ਨੇ ਕਹਿੰਦੇ ਮਰ ਜਾਣਾ, ਪਰ ਕਹਿੰਦੇ ਉਹਦਾ ਜਪਿਆ ਹੋਇਆ ਨਾਮ ਉਹ ਨਹੀਂ ਕਦੇ ਮਰਦਾ। ਜੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਆਪਾਂ ਪੜ੍ਹ ਰਹੇ ਹਾਂ ਤਾਂ ਉਹਨਾਂ ਨੇ ਨਾਮ ਜਪਿਆ, ਸਰੀਰ ਕਰਕੇ ਚਾਹੇ ਉਹ ਸਾਡੇ ਕੋਲ ਨਹੀਂ, ਪਰ ਵਚਨਾਂ ਕਰਕੇ ਤੇ ਅੱਜ ਵੀ ਸਾਡੇ ਹਿਰਦੇ 'ਚ ਬੈਠੇ ਆ ਜੀ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਏ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਮੇਰੀ ਤੇ ਅਰਦਾਸ ਸੁਣ ਲਈ ਪ੍ਰਮਾਤਮਾ ਨੇ। ਸੁਣੀ ਅਰਦਾਸ ਸੁਆਮੀ ਮੇਰਾ, ਸਰਬ ਕਲਾ ਬਣ ਆਏ। ਕਹਿੰਦੇ ਸਾਰੀਆਂ ਤਾਕਤਾਂ ਮੇਰੇ ਕੋਲੇ ਆ ਗਈਆਂ, ਕਿਉਂਕਿ ਮੇਰੀ ਅਰਦਾਸ ਪ੍ਰਮਾਤਮਾ ਨੇ ਸੁਣ ਲਈ। ਜਦੋਂ ਪ੍ਰਮਾਤਮਾ ਅਰਦਾਸ ਸਾਡੀ ਸੁਣ ਲੈਂਦਾ ਹੈ, ਅਰਦਾਸ ਸੁਣਦਾ ਕਦੋਂ ਹੈ ਜੇ? ਜਦੋਂ ਅਸੀਂ ਸੱਚੇ ਮਨੋਂ ਕਰਾਂਗੇ ਅਰਦਾਸ।
ਉਦੋਂ ਫਿਰ ਉਹ ਵਿਰਥੀ ਨਹੀਂ ਜਾਂਦੇ। ਵਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ, ਪ੍ਰਗਟ ਭਏ ਸਗਲੇ ਜੁਗ ਅੰਤਰ ਗੁਰੂ ਨਾਨਕ ਕੇ ਵਡਿਆਏ। ਕਹਿੰਦੇ ਫਿਰ ਉਹ ਜਿਹੜੀ ਨਾਮ ਜਪਿਆ ਹੋਇਆ ਸੀ, ਫਿਰ ਉਹ ਪ੍ਰਗਟ ਹੋ ਗਿਆ। ਉਹ ਫਿਰ ਸਾਰਿਆਂ ਯੁੱਗਾਂ ਦੇ ਵਿੱਚ ਉਹ ਵਡਿਆਈ ਪੈਦਾ ਹੋ ਗਈ। ਪ੍ਰਗਟ ਭਏ ਸਗਲੇ ਜੁਗ ਅੰਤਰ ਗੁਰੂ ਨਾਨਕ ਕੇ ਵਡਿਆਈ। ਤੇ ਇਹਦੇ ਵਿੱਚ ਗੁਰੂ ਸਾਹਿਬ ਇਹੀ ਕਹਿੰਦੇ ਆ ਭਾਈ ਕਿ ਤੁਸੀਂ ਪ੍ਰਮਾਤਮਾ ਦਾ ਨਾਮ ਜਪੋ, 2 ਮਿੰਟ, 4 ਮਿੰਟ, 5 ਮਿੰਟ, ਜਿੰਨਾ ਸਮਾਂ, ਕਹਿੰਦੇ ਬੜੇ ਪਿਆਰ ਦੇ ਨਾਲ ਉਸ ਪ੍ਰਮਾਤਮਾ ਦੇ ਨਾਲ ਜੁੜਨ ਦਾ ਯਤਨ ਕਰੀਏ। ਸੁਣੀ ਅਰਦਾਸ ਸੁਆਮੀ ਮੇਰਾ ਸਰਬ ਕਲਾ ਬਣ ਆਏ, ਪ੍ਰਗਟ ਭਏ ਸਗਲੇ ਜੁਗ ਅੰਤਰ ਗੁਰੂ ਨਾਨਕ ਕੇ ਵਡਿਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।